ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? I hope ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੇ ਅੱਜ ਆਪਾਂ ਗੱਲ ਕਰਦੇ ਹਾਂ ਇੱਕ ਫੇਮਸ ਯੂਟਿਊਬਰ, ਇੱਕ ਫੇਮਸ ਕਪਲ Meku Dhillon ਤੇ ਅਨਮੋਲ, ਜਿਨ੍ਹਾਂ ਦੀ ਕਿ ਥੋੜਾ ਟਾਈਮ ਪਹਿਲਾਂ ਹੀ ਮੈਰਿਜ ਹੋਈ ਸੀਗੀ। ਉਦੋਂ ਵੀ ਉਹ ਬਹੁਤ ਚਰਚਾ ਦੇ ਵਿੱਚ ਰਹੇ ਸੀਗੇ ਮੈਰਿਜ ਟਾਈਮ, ਕਿਉਂਕਿ ਉਦੋਂ ਵੀ ਲੋਕ ਹਨਾ ਉਹਨਾਂ ਦੀਆਂ ਵੀਡੀਓਜ਼ ਪਾ ਰਹੇ ਸੀਗੇ, ਹਰ ਚੈਨਲ ਤੇ ਉਹਨਾਂ ਦੀ ਵੀਡੀਓ ਹੀ ਮਿਲਦੀ ਸੀਗੀ। ਜ਼ਿਆਦਾਤਰ ਲੋਕ ਉਹਨਾਂ ਨੂੰ ਕਹਿ ਰਹੇ ਸੀਗੇ ਕਿ ਜਿਵੇਂ ਮੈਕੂ ਨੂੰ ਕਹਿ ਰਹੇ ਸੀ ਹਨਾ ਵੀ ਇਹਨੇ ਗਲਤ ਬੰਦੇ ਨਾਲ ਵਿਆਹ ਕਰਾ ਲਿਆ ਜਾਂ ਇਹਨੇ ਛੋਟੀ ਉਮਰ ਦੇ ਵਿੱਚ ਵਿਆਹ ਕਰਾ ਲਿਆ, ਕਿਉਂਕਿ ਉਹ ਕੁੜੀ ਹੈ ਨਾ 17-18 ਸਾਲ ਦੀ, ਚਲੋ 18-19 ਸਾਲ ਦੀ ਹੋਣੀ ਹੈਗੀ। ਤੇ ਵੈਸੇ ਜੇ ਆਪਾਂ ਦੇਖੀਏ ਤਾਂ ਵਿਆਹ ਦੀ ਜਿਹੜੀ ਏਜ ਹੁੰਦੀ ਹੈ ਉਹ 24-25 ਸਾਲ ਤਾਂ ਹੋਣੀ ਹੀ ਚਾਹੀਦੀ ਹੈ, ਕਿਉਂਕਿ ਉਦੋਂ ਤੱਕ ਬੰਦਾ ਮੈਚੁਰ ਹੋ ਜਾਂਦਾ ਗਾ। ਤਾਂ 18, 17, 18 ਸਾਲ ਹੈ ਨਾ ਵਿਆਹ ਲਈ ਏਜ ਸਹੀ ਹੁੰਦੀ ਵੀ ਨਹੀਂ। ਤੇ ਚਲੋ ਹੈ ਨਾ ਅਗਲੇ ਦਾ ਆਪਣਾ ਡਿਸੀਜ਼ਨ ਸੀਗਾ, ਅਗਲੇ ਦੀ ਆਪਣੀ ਲਾਈਫ, ਆਪਾਂ ਕੁਛ ਨਹੀਂ ਕਹਿ ਸਕਦੇ, ਜਿੱਦਾਂ ਉਹਨਾਂ ਨੂੰ ਠੀਕ ਲੱਗਿਆ ਉਹਨਾਂ ਨੇ ਕਰਿਆ। ਤੇ ਉਸ ਤੋਂ ਬਾਅਦ ਚਲੋ ਉਹਨਾਂ ਦੀ ਲਾਈਫ ਸੀ ਜਿਹੜੀ ਉਹ ਵਧੀਆ ਚੱਲ ਰਹੀ ਸੀਗੀ। ਇਹ ਸੀਗਾ ਕਿ ਚਲੋ ਠੀਕ ਹੈ ਹਨਾ, ਲੋਕਾਂ ਨੇ ਜੋ ਵੀ ਕਿਹਾ ਉਸ ਟਾਈਮ ਲੋਕ ਉਹਨਾਂ ਨੂੰ ਕਮੈਂਟ ਕਰਦੇ ਸੀਗੇ ਕਿ ਵੀ ਜ਼ਿਆਦਾ ਟਾਈਮ ਤੁਹਾਡੀ ਨਿਭਣੀ ਨਹੀਂ ਹੈਗੀ ਹੈ ਨਾ, ਥੋੜ੍ਹਾ ਟਾਈਮ ਹੀ ਲੰਘੂਗਾ। ਬਟ ਉਸ ਤੋਂ ਬਾਅਦ ਸਾਰਾ ਕੁਛ ਉਹਨਾਂ ਦਾ ਸਹੀ ਚੱਲ ਰਿਹਾ ਸੀਗਾ। ਘੁੰਮਣ ਵੀ ਗਏ ਸੀਗੇ ਪਹਾੜਾਂ ਦੇ ਵਿੱਚ, ਉਹਨਾਂ ਦੀਆਂ ਕਾਫੀ ਸਾਰੀਆਂ ਵੀਡੀਓਜ਼ ਦੇਖਣ ਨੂੰ ਮਿਲੀਆਂ ਤੇ ਡੇਲੀ ਵਾਂਗੂ ਉਹਨਾਂ ਦੇ ਬਲੌਗ ਵੀ ਆਉਂਦੇ ਸੀਗੇ, ਜਿਹਦੇ ਵਿੱਚ ਚਲੋ ਬਹੁਤ ਖੁਸ਼ ਸੀਗੇ ਹੈ ਨਾ। ਤੇ ਉਸ ਤੋਂ ਬਾਅਦ ਹੁਣ ਦੁਬਾਰਾ ਫਿਰ ਉਹਨਾਂ ਦੇ ਉਹੀ ਚਰਚੇ ਹੋ ਰਹੇ ਨੇ, ਬਹੁਤ ਚਰਚਾ ਦੇ ਵਿੱਚ ਆ ਰਹੇ ਨੇ ਉਹ, ਕਿਉਂਕਿ ਜਦੋਂ ਵੀ YouTube ਖੋਲ੍ਹਦੇ ਆ ਤਾਂ ਉਹਨਾਂ ਦੀ ਹੀ ਕੋਈ ਨਾ ਕੋਈ ਵੀਡੀਓ ਆਪਾਂ ਨੂੰ ਦੇਖਣ ਨੂੰ ਮਿਲਦੀ ਹੈਗੀ। ਤਾਂ ਹਰ ਜਗ੍ਹਾ ਹੈ ਨਾ ਇਹੀ ਵੀਡੀਓ ਹੁੰਦੀ ਹੈਗੀ ਕਿ ਉਹਨਾਂ ਦਾ ਤਲਾਕ ਹੋ ਰਿਹਾ, ਤਲਾਕ ਹੋ ਰਿਹਾ। ਹੁਣ ਪਤਾ ਨਹੀਂ ਕਿ ਇੱਦਾਂ ਦਾ ਕੁਛ ਹੋਇਆ ਵੀ ਆ ਜਾਂ ਨਹੀਂ ਹੋਇਆ ਹੈ ਨਾ। ਜਿੰਨਾ ਟਾਈਮ ਉਹ ਖੁਦ ਸਾਹਮਣੇ ਆ ਕੇ ਨਹੀਂ ਦੱਸਦੇ ਕਿ ਸਾਡੇ ਵਿੱਚ ਕੁਛ ਹੋਇਆ ਜਾਂ ਨਹੀਂ ਹੋਇਆ, ਤਾਂ ਆਪਾਂ ਕੁਛ ਨਹੀਂ ਕਹਿ ਸਕਦੇ ਕਿ ਉਹਨਾਂ 'ਚ ਕੁਛ ਹੋਇਆ ਵੀ ਆ ਜਾਂ ਨਹੀਂ ਹੋਇਆ, ਜਾਂ ਉਹ ਸਿਰਫ ਫੇਮ ਲੈਣ ਦੇ ਮਾਰੇ ਇੱਦਾਂ ਕਰ ਰਹੇ ਨੇ ਹੈ ਨਾ, ਆਪਾਂ ਕੁਛ ਨਹੀਂ ਕਹਿ ਸਕਦੇ। ਤੇ ਕਾਫੀ ਟਾਈਮ ਤੋਂ ਕਿਉਂਕਿ ਉਹ ਆਪਣੇ ਮੰਮੀ ਦੇ ਘਰ ਰਹਿ ਰਹੀ ਹੈਗੀ, ਉੱਥੇ ਉਹ ਇਕੱਲੀ ਵੀਡੀਓਜ਼ ਪਾ ਰਹੀ ਹੈ ਤੇ ਇੱਧਰੋਂ ਜਿਹੜੇ ਉਹਦੇ ਹਸਬੈਂਡ ਨੇ ਉਹ ਆਪਣੀ ਫੈਮਿਲੀ ਨਾਲ ਇਕੱਲੇ ਵੀਡੀਓਜ਼ ਪਾ ਰਹੇ ਨੇ। ਤਾਂ ਇਹਨਾਂ ਚੀਜ਼ਾਂ ਤੋਂ ਲੋਕ ਅੰਦਾਜ਼ੇ ਲਾ ਰਹੇ ਨੇ ਵੀ ਉਹ ਅਲੱਗ ਹੋ ਰਹੇ ਨੇ ਹੈ ਨਾ, ਵੀ ਅਲੱਗ-ਅਲੱਗ ਨੇ ਉਹ। ਤਾਂ ਉਹ ਕਾਫੀ ਦਿਨਾਂ ਤੋਂ ਕੁਛ ਸੈਡ ਵੀਡੀਓਜ਼ ਵੀ ਪਾ ਰਹੀ ਸੀ ਤੇ ਇੱਕ ਵੀਡੀਓ ਦੇ ਵਿੱਚ ਉਹਨੇ ਦੱਸਿਆ ਵੀ ਸੀਗਾ ਵੀ ਮੈਂ ਹੈ ਨਾ ਕਾਫੀ ਜ਼ਿਆਦਾ ਪਰੇਸ਼ਾਨ ਆ, ਵੀ ਮੈਨੂੰ ਸਾਰੇ ਜਣੇ ਪੁੱਛਦੇ ਨੇ ਵੀ ਦੀਦੀ ਕੀ ਹੋਇਆ, ਕੀ ਹੋਇਆ, ਬਟ ਮੈਂ ਹਜੇ ਕੁਛ ਦੱਸਣਾ ਨਹੀਂ ਚਾਹੁੰਦੀ, ਬਟ ਦੱਸੂਗੀ ਜ਼ਰੂਰ, ਬਟ ਹਜੇ ਮੈਂ ਕੁਛ ਦੱਸਣਾ ਨਹੀਂ ਚਾਹੁੰਦੀ। ਤਾਂ ਬਈ ਹੈ ਨਾ ਦੱਸਣਾ ਚਾਹੀਦਾ ਗਾ, ਕਿਉਂਕਿ ਆਪਾਂ ਲੋਕਾਂ ਨੂੰ ਬੋਲਣ ਦਾ ਮੌਕਾ ਦਿੰਦੇ ਹਾਂ ਤਾਂ ਹੀ ਲੋਕ ਬੋਲਦੇ ਨੇ ਹੈ ਨਾ। ਤਾਂ ਚਾਹੀਦਾ ਕਿ ਹੈ ਨਾ ਇਹ ਮੌਕਾ ਹੀ ਨਾ ਦਿਓ। ਚਲੋ ਵਿਆਹ ਹੋ ਗਿਆ ਹੈ ਨਾ, ਆਪਣੀ ਲਾਈਫ ਵਧੀਆ ਇੰਜੋਏ ਕਰੋ। ਤੇ ਵਿਆਹ ਤੋਂ ਬਾਅਦ ਕੁਛ ਨਾ ਕੁਛ ਐਡਜਸਟਮੈਂਟ ਤਾਂ ਆਪਾਂ ਨੂੰ ਸਾਰਿਆਂ ਨੂੰ ਕਰਨੀ ਹੀ ਪੈਂਦੀ ਹੈ, ਚਾਹੇ ਉਹ ਕੁੜੀ ਆ ਹੈ ਨਾ, ਚਾਹੇ ਉਹ ਮੁੰਡਾ, ਬਟ ਐਡਜਸਟਮੈਂਟ ਆਪਾਂ ਨੂੰ ਕਰਨੀ ਹੀ ਪੈਂਦੀ ਹੈ। ਚਲੋ ਆਪਾਂ ਇਹ ਕਹਿ ਦਿੰਦੇ ਹਾਂ ਕਿ ਜ਼ਿਆਦਾ ਐਡਜਸਟਮੈਂਟ ਆ ਜਿਹੜੀ ਉਹ ਕੁੜੀਆਂ ਨੂੰ ਹੀ ਕਰਨੀ ਪੈਂਦੀ ਹੈ, ਕਿਉਂਕਿ ਅਗਲੇ ਘਰ ਜਾ ਕੇ ਹੈ ਨਾ ਆਪਾਂ ਨੂੰ ਅਗਲੇ ਦੇ ਮਾਹੌਲ ਅਨੁਸਾਰ ਢਲਣਾ ਹੀ ਪੈਂਦਾ ਗਾ।
ਤੇ ਬਾਕੀ ਹੈ ਨਾ, ਜੇ ਆਪਣੇ ਵਿੱਚ ਕੋਈ ਮਿਸਅੰਡਰਸਟੈਂਡਿੰਗ ਹੁੰਦੀਆਂ ਨੇ ਤਾਂ ਉਹ ਬਈ ਆਪਾਂ ਨੂੰ ਹੈ ਨਾ ਘਰੇ ਬੈਠ ਕੇ ਸੁਲਝਾ ਲੈਣੀਆਂ ਚਾਹੀਦੀਆਂ ਨੇ, ਨਾ ਕਿ ਹੈ ਨਾ ਆਪਾਂ ਨੂੰ ਪਬਲਿਕ ਕਰਨੀਆਂ ਚਾਹੀਦੀਆਂ ਨੇ। ਤੇ ਸਾਰਿਆਂ 'ਚ ਹੀ ਹੁੰਦੀਆਂ ਨੇ, ਚਲੋ ਲੜਾਈ ਕਿਹੜੇ ਘਰ 'ਚ ਨਹੀਂ ਹੁੰਦੀ ਹੈ ਨਾ, ਹਰ ਘਰ 'ਚ ਹੁੰਦੀ ਹੈ। ਬਟ ਜਿਹੜੇ ਅੱਜ ਦੇ ਹੈ ਨਾ ਇਹ ਯੂਟਿਊਬਰ ਨੇ ਹੈ ਨਾ, ਅੱਜ ਦੇ ਬਲੌਗਰ ਨੇ, ਉਹ ਹਰ ਗੱਲ, ਕੋਈ ਪ੍ਰਾਈਵੇਸੀ ਉਹਨਾਂ ਦੇ ਵਿੱਚ ਹੈ ਨਹੀਂ ਗੀ, ਹਰ ਚੀਜ਼ ਉਹ ਪਬਲਿਕ ਕਰਦੇ ਨੇ ਕਿ ਸਾਡੇ ਘਰ 'ਚ ਕੀ ਹੋ ਰਿਹਾ, ਲੜਾਈ ਹੋ ਰਹੀ ਆ, ਅਸੀਂ ਖੁਸ਼ ਹਾਂ, ਨਹੀਂ ਖੁਸ਼ ਹਾਂ, ਉਹ ਸਾਰਾ ਕੁਛ ਉਹ YouTube 'ਤੇ ਸ਼ੇਅਰ ਕਰਦੇ ਨੇ ਆਪਣੇ ਨਾਲ। ਤੇ ਬਾਕੀ ਜੇ ਉਹ ਕਰਦੇ ਹੀ ਨੇ ਹੈ ਨਾ, ਤਾਂ ਹੁਣ ਇੰਨੇ ਦਿਨ ਹੋ ਗਏ ਨੇ ਤਾਂ ਉਹਨਾਂ ਨੂੰ ਸਾਰਾ ਕੁਛ ਦੱਸਣਾ ਚਾਹੀਦਾ ਕਿ ਕੀ ਹੋਇਆ, ਕੀ ਨਹੀਂ ਹੋਇਆ ਹੈ ਨਾ। ਲੋਕ ਉਹਨਾਂ ਨੂੰ ਇੰਨਾ ਗਲਤ ਬੋਲ ਰਹੇ ਨੇ, ਇੰਨੇ ਗੰਦੇ ਗੰਦੇ ਉਹਨਾਂ ਨੂੰ ਕਮੈਂਟ ਕਰਦੇ ਨੇ ਹੈ ਨਾ, ਇੰਨੀਆਂ ਗਾਲਾਂ ਕੱਢਦੇ ਨੇ ਵੀ ਐਵੇਂ ਸੀਗਾ, ਵੀ ਪਹਿਲਾਂ ਹੀ ਕਹਿ ਰਹੇ ਸੀ ਵੀ ਇਹਨਾਂ ਦੇ ਵਿੱਚ ਐਵੇਂ ਹੋਊਗਾ, ਇਹਨਾਂ ਦੀ ਜ਼ਿਆਦਾ ਟਾਈਮ ਨਹੀਂ ਨਿਭਣੀ ਹੈ ਨਾ। ਤਾਂ ਉਹਨਾਂ ਨੂੰ ਜਵਾਬ ਦੇਣਾ ਚਾਹੀਦਾ। ਜੇ ਉਹਨਾਂ 'ਚ ਕੁਛ ਨਹੀਂ ਵੀ ਹੋਇਆ, ਚਲੋ ਵਾਹਿਗੁਰੂ ਕਰੇ ਕਿ ਉਹਨਾਂ ਦੇ ਵਿੱਚ ਕੁਛ ਨਾ ਹੋਵੇ ਹੈ ਨਾ, ਕਿਉਂਕਿ ਆਪਾਂ ਸਮਝਦੇ ਹਾਂ ਕਿ ਜਿਹਦੇ ਸਿਰ 'ਤੇ ਹੈ ਨਾ, ਜਿਹੜੀ ਕੁੜੀ ਦੇ ਸਿਰ 'ਤੇ ਪਿਓ ਨਾ ਹੋਵੇ, ਭਰਾ ਨਾ ਹੋਵੇ ਹੈ ਨਾ, ਉਹਨੂੰ ਇਹ ਚੀਜ਼ਾਂ ਝੱਲਣੀਆਂ ਹੋਰ ਵੀ ਔਖੀਆਂ ਹੋ ਜਾਂਦੀਆਂ ਨੇ। ਕਿਉਂਕਿ ਆਪਾਂ ਨੂੰ ਇੱਕ ਆਸ ਹੁੰਦੀ ਹੈ ਹੈ ਨਾ ਆਪਣੇ ਲਾਈਫ ਪਾਰਟਨਰ ਤੋਂ ਵੀ ਉਹੀ ਆਪਣਾ ਹੁਣ ਸਾਥ ਦੇਊਗਾ, ਉਹੀ ਆਪਣੀਆਂ ਸਾਰੀਆਂ ਜਿਹੜੇ ਦੁੱਖ ਨੇ ਹੈ ਨਾ ਵੀ ਉਹੀ ਆਪਣੇ ਖਤਮ ਕਰੂਗਾ। ਤੇ ਚਲੋ ਇੱਦਾਂ ਦਾ ਕੁਛ ਵੀ ਨਾ ਹੋਵੇ, ਵਾਹਿਗੁਰੂ ਕਰੇ ਸਾਰਾ ਕੁਛ ਠੀਕ ਹੋਵੇ। ਅੱਜ ਦੀ ਵੀਡੀਓ 'ਚ ਬਈ ਇੰਨਾ ਹੀ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਹੜੇ ਚੈਨਲ ਤੇ ਨਵੇਂ ਨੇ ਉਹ ਪਲੀਜ਼ ਚੈਨਲ ਨੂੰ Subscribe ਜ਼ਰੂਰ ਕਰ ਲਿਓ। Thank you.